सीएम साहब सरदार भगवंत सिंह मान माननीय डीजीपी साहब गौरव यादव आईपीएस ਇਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜੇ ਮਾੜੇ ਅਨਸਰ ਨੇ ਨਸ਼ਾ ਨਸ਼ਾਖੋਰ ਨੇ ਜਿਹੜੇ ਕਿ ਗੈਂਗਸਟਰ ਨੇ ਤੇ ਜਾਂ ਦੇਸ਼ ਵਿਰੋਧੀ ਗਤੀਵਿਧੀਆਂ ਕਰਦੇ ਆ ਉਹਦੇ ਖਿਲਾਫ ਲਗਾਤਾਰ ਹੀ ਨਿਰੰਤਰ ਹੀ ਜਿਹੜੀ ਕਿ ਤਰਨਤਾਨ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ इसी ਲੜੀ ਦੇ ਤਹਿਤ ਹੀ ਕੱਲ ਕਾਊਂਟਰ ਇੰਟੈਲੀਜੈਂਸ ਪੰਜਾਬ ਉਹਨਾਂ ਵੱਲੋਂ ਸਾਡੇ ਨਾਲ ਇੱਕ ਇਨਫੋਰਮੇਸ਼ਨ ਸਾਂਝੀ ਕੀਤੀ ਗਈ ਸੀ ਉਸ ਤੇ ਐਕਟ ਕਰਦੇ ਹੋਏ ਆਪਣੇ ਵੱਲੋਂ ਟੀਮਾਂ ਬਣਾਈ ਗਈ ਜਿਹੜੇ ਜਿਹੜੇ ਕੀ ਐਸਪੀ ਸਿਟੀ ਰਿਪੁਤਪਨ ਸਿੰਘ ਸੰਧੂ ਤੇ ਡੀਐਸਪੀ ਇਨਵੈਸਟੀਗੇਸ਼ਨ ਗੁਰਿੰਦਰਪਾਲ ਨਾਗਰਾ ਇਸ ਟੀਮ ਨੂੰ ਲੀਡ ਕਰ ਰਹੀ ਸੀ ਇਹ ਆਪਰੇਸ਼ਨ ਨੂੰ ਸੁਪਰਵਾਈਜ਼ ਕਰ ਰਹੀ ਸੀ ਇਹ ਇਨਫੋਰਮੇਸ਼ਨ ਇਹ ਹੀ ਸੀ ਕਿ ਭਈ ਇੱਕ ਗਗਨਦੀਪ ਸਿੰਘ ਉਰਫ ਗਗਨ ਜਿਹੜਾ ਕਿ ਤਰਨਤਾਰਨ ਸਿਟੀ ਦਾ ਰਹਿਣ ਵਾਲਾ ਹੈ ਇਹ ਪਿਛਲੇ ਕਾਫੀ ਸਮੇਂ ਤੋਂ ਪਾਕਿਸਤਾਨ ਦੇ ਜਿਹੜੇ ਇੰਟੈਲੀਜੈਂਸ ਆਫੀਸਰ ਨੇ ਤੇ ਇੱਕ ਪ੍ਰੋ ਖਾਲਿਸਤਾਨੀ ਐਲੀਮੈਂਟ ਹੈ ਪਾਕਿਸਤਾਨ ਦਾ ਹੀ ਬੋਪਾਲ ਸਿੰਘ ਚਾਵਲਾ ਉਹਦੇ ਨਾਲ WhatsApp ਰਾਹੀਂ ਗੱਲਾਂ ਵੀ ਕਰਦਾ ਹੈ ਤੇ ਸੈਂਸਿਟਿਵ ਇਨਫੋਰਮੇਸ਼ਨ ਜਿਹੜੀ ਹੈ ਭਾਰਤੀਆ ਸੈਨਾ ਦੀ ਭਾਰਤੀਆ ਭਾਰਤੀਆ ਪੋਸਟਾ ਦੀ ਉਹ ਉਹਨਾਂ ਨਾਲ ਸਾਂਝੀ ਕਰਦਾ ਹੈ ਜਿਹੜਾ ਕਿ ਪਿੱਛੇ ਪਾਕਿਸਤਾਨ ਨਾਲ ਜਦੋਂ ਯੁੱਧੇ ਹਾਲਾਤ ਬਣੇ ਸੀਗੇ ਆਪਰੇਸ਼ਨ ਸਿੰਦੂਰ ਜਿਹੜਾ ਭਾਰਤ ਸਰਕਾਰ ਵੱਲੋਂ ਸ਼ੁਰੂ ਕੀਤਾ ਗਿਆ ਸੀਗਾ ਉਸ ਦੌਰਾਨ ਵੀ ਇਹਦੇ ਵੱਲੋਂ ਕਾਫੀ ਜਿਹੜੀ ਕਿ ਸੈਂਸਿਟਿਵ ਇਨਫੋਰਮੇਸ਼ਨ ਪੀਆਈਓਜ਼ ਪਾਕਿਸਤਾਨ ਇੰਟੈਲੀਜੈਂਸ ਆਫਸਰਸ ਨਾਲ ਜਿਹੜੀ ਕਿ ਸਾਂਝੀ ਕੀਤੀ ਗਈ ਜਦੋਂ ਇਹਨੂੰ ਕਾਬੂ ਕੀਤਾ ਗਿਆ ਤੇ ਇਹਦੇ ਕੋਲੋਂ ਦੋ ਮੋਬਾਈਲ ਜਿਹੜੇ ਨੇ ਉਹ ਬਰਾਮਦ ਹੋਏ ਆਂ ਉਹ ਮੋਬਾਈਲ ਦੇ ਵਿੱਚ ਤਕਰੀਬਨ 20 ਤੋਂ ਵੱਧ ਜਿਹੜੇ ਕਿ ਪਾਕਿਸਤਾਨੀ ਇੰਟੈਲੀਜੈਂਸ ਆਫੀਸਰਸ ਹੈ ਉਹਨਾਂ ਦੇ ਨੰਬਰ ਮਿਲੇ ਆ ਗੋਪਾਲ ਸਿੰਘ ਚਾਵਲਾ ਜਿਹੜਾ ਕਿ ਪ੍ਰੋ ਖਾਲਿਸਤਾਨੀ ਐਲੀਮੈਂਟ ਹੈ ਉਹਦੇ ਨਾਲ ਇਹਦੀ ਚੈਟ ਮਿਲੀ ਹੈ ਤੇ ਕਾਫੀ ਜਿਆਦਾ ਕਹਿ ਲਈਏ ਕਿ ਸੈਨਾ ਦੀ ਗਤੀਵਿਧੀ ਸੈਨਾ ਦੀ ਪੋਸਟਾਂ ਦੀ ਉਹਨਾਂ ਦੀ ਇਨਫੋਰਮੇਸ਼ਨ ਜਿਹੜੀ ਇਹ ਨਿਰੰਤਰ ਹੀ ਜਿਹੜਾ ਸਾਂਝੀ ਕਰਦਾ ਰਿਹਾ ਹੈ ਤੇ ਇਸ ਤੋਂ ਇਲਾਵਾ ਇਹਨੂੰ ਵਕ ਵਕ ਮਾਧਿਅਮ ਰਾਈ ਕਾਫੀ ਸਮੇਂ ਦੌਰਾਨ ਜਿਹੜੇ ਕਿ ਪੈਸੇ ਵੀ ਇਹਨੂੰ ਆਨੇ تصدیق ਹੋਈਆਂ ਤੇ ਇਹਦੀ ਅਰੈਸਟ ਪਾ ਕੇ ਜਿਹੜਾ ਕਿ ਆਪਾਂ ਮੁਕਦਮਾ ਨੰਬਰ 137 ਆ ਆਫੀਸ਼ਲ ਸਿਗਰਟ ਐਕਟ ਦੇ ਤਹਿਤ ਥਾਣੇ ਸਿਟੀ ਅੰਤਾਨ ਦਰਜ ਕੀਤਾ ਹੈ ਤੇ ਇਹਦੀ ਜਿਹੜੀ ਫਰਦਰ ਜਿਹੜੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਇਹ ਦੱਸ ਦੀ ਕਿ ਪਿਛਲੇ 5 ਸਾਲ ਤੋਂ ਇਹ ਗੋਪਾਲ ਸਿੰਘ ਚਾਵਲਾ ਦੇ ਨਾਲ ਟੱਚ ਦੇ ਵਿੱਚ ਸੀਗਾ ਤੇ ਉਹਦੇ ਨਾਲ ਜਿਹੜੀ ਇਨਫੋਰਮੇਸ਼ਨ ਇਹ ਲਗਾਤਾਰੀ ਸਾਂਝਾ ਕਰ ਰਿਹਾ ਸੀ ਕਿ ਉਹਦੇ ਕਹਿਣ ਤੇ ਹੀ ਵਕ ਵਕ ਥਾਵਾਂ ਤੇ ਜਾ ਕੇ ਵਕ ਵਕ ਬੰਦੇ ਇਹ ਦੇਖਦੇ ਨੇ ਨੈਟਵਰਕ ਦੇ ਵਿੱਚ ਅੱਗੇ ਇਨਵੈਸਟੀਗੇਸ਼ਨ ਦਾ ਪਤਾ ਲੱਗੂਗਾ ਕਿ ਹੋਰ ਕਿਹੜੇ-ਕਿਹੜੇ ਬੰਦੇ ਇਹਦੇ ਟੱਚ ਦੇ ਵਿੱਚ ਸੀਗੇ ਇਹ ਤੁਹਾਨੂੰ ਦੱਸ ਦਿੱਤਾ ਕਿ ਬਈ ਪੈਸੇ ਦੀ ਟ੍ਰਾਂਜੈਕਸ਼ਨਸ ਵੀ ਸਾਹਮਣੇ ਆਈ ਹੈ 20 ਤੋਂ ਵੱਧ ਜਿਹੜੇ ਦੀ ISI ਦੇ ਬੰਦੇ ਨੇ ਪਾਕਿਸਤਾਨੀ ਖੂਫੀ ਏਜੰਸੀ ਦੇ ਬੰਦੇ ਇਹਦੇ ਨਾਲ ਟੱਚ ਦੇ ਵਿੱਚ ਸੀਗੇ ਤੇ ਇਹ ਆਪਣੇ ਆਪ ਜਿਹੜਾ ਕਿ ਨਸ਼ਾ ਕਰਨ ਦਾ ਆਦੀ ਵੀ ਸੀਗਾ ਤੇ ਪਾਕਿਸਤਾਨ ਦੇ ਨਾਲ ਇਹ ਫੇਸਬੁੱਕ ਰਾਹੀਂ ਤੇ ਵਟਸਐਪ ਰਾਹੀਂ ਜਿਹੜਾ ਕਿ ਗੱਲਾਂ ਕਰਦਾ ਪਿਆ ਸੀਗਾ ਇਹ ਦੇਖੋ ਇਹਦੇ ਖਾਤੇ ਜਿਹੜੇ ਖੰਗਾਲੇ ਜਾ ਰਹੇ ਆ ਇਹ ਫਿਲਹਾਲ ਮੁਦੇਲੇ ਤੌਰ ਤੇ ਜਿਹੜੇ ਕਿ Google Pay ट्रांजैक्शंस ਇੰਟਰਨੈਟ ट्रांजैक्शंस ਭਾਰੋ ਵੀ ਪੈਸੇ ਆਣੇ ਦੇ ਖਾਤੇ ਵਿੱਚ ਤਸਦੀਕ ਹੁੰਦੇ ਆ ਜਿਹੜਾ ਕਿ ਐਗਜ਼ੈਕਟ ਅਮਾਉਂਟ ਹੈ ਉਹ ਤਫਤੀਸ਼ ਕਰਨ ਲਈ ਹੋਗਾ ਕਿ ਹੁਣ ਹੁਣ ਤੱਕ ਕਿੰਨੇ ਪੈਸੇ ਜਿਹੜੇ ਕਿ ਬਰਾਮਦ ਆਏ ਆ ਇਹ ਦੇਖੋ 2020 ਤੋਂ ਗੋਪਾਲ ਸਿੰਘ ਚਾਵਲਾ ਦੇ ਨਾਲ ਸੰਪਰਕ ਦੇ ਵਿੱਚ ਸੀਗਾ ਇਨੀਸ਼ੀਅਲੀ ਫੇਸਬੁੱਕ ਰਾਹੀਂ ਉਹਨਾਂ ਦੇ ਟੱਚ ਦੇ ਵਿੱਚ ਆਇਆ ਮੁੜ ਕੇ WhatsApp ਤੇ ਇਹਦੀ ਗੱਲਬਾਤ ਹੋਣੀ ਸ਼ੁਰੂ ਹੋ ਗਈਆਂ ਫਿਰ ਵਕ ਵਕ ਜਿਹੜੇ ਪਾਕਿਸਤਾਨੀ ਇੰਟੈਲੀਜੈਂਸ ਅਫੀਸਰ ਸੀਗੇ ਉਹਨਾਂ ਨਾਲ ਇਹਦੀ ਗੱਲਬਾਤ ਸ਼ੁਰੂ ਹੋ ਗਈ ਹੁਣ ਤੱਕ ਜਿਹੜੇ 20 ਤੋਂ ਵੱਧ ਵਰਸ ਨੇ ਪਾਕਿਸਤਾਨੀ ਇੰਟੈਲੀਜੈਂਸ ਅਫੀਸਰ ਦੇ ਨੰਬਰਸ ਨਹੀਂ ਉਹਦੇ ਫੋਨ ਚੋਂ ਬਰਾਮਦ ਹੋਏ ਨੇ ਲਗਭਗ 5 ਸਾਲ ਹੋ ਗਏ ਤੁਹਾਡੇ ਕਹਿਣ ਮੁਤਾਬਕ ਤੇ ਇੰਨਾ ਚਿਰ ਆਪਾਂ ਤੇ ਏਜੰਸੀ ਨਾਲ ਵੀ ਆਖੋ ਦਿੰਦੇ ਤਾਰੇ ਵੇਖੋ ਜੀ ਇਹ ਇਹਦੇ ਕਹਿਣ ਦੇ ਮੁਤਾਬਕ ਹੈ ਕਿ ਵੀ 5 ਸਾਲ ਤੋਂ ਵੱਧ ਇਹਨੂੰ ਗੱਲ ਕਰਦੇ ਹੋਏ ਹੋ ਗਈਆਂ ਹੁਣ ਇਸ ਜਿਹੜੀ ਸੈਂਸਿਟਿਵ ਇਨਫੋਰਮੇਸ਼ਨ ਹੈ ਕਿਨੇ ਟਾਈਮ ਤੋਂ ਸਾਂਝੀ ਕਰ ਰਿਹਾ ਹੈ ਹੁਣੇ ਐਕਟਿਵ ਹੋਇਆ ਇੱਕ ਸਲੀਪਰ ਸੈੱਲ ਨਾਂ ਦਾ ਵੀ ਵਰਡ ਹੁੰਦਾ ਬੰਦਾ ਜਿਹੜਾ ਕਿ ਗੱਲ ਕਰਨ ਤੋਂ ਬਾਅਦ ਚੁੱਪਚਾ ਬਹਿ ਜਾਂਦਾ ਕੋਈ ਐਕਟੀਵਿਟੀ ਨਹੀਂ ਕਰਦਾ ਕੋਈ ਗਤੀਵਿਧੀ ਨਹੀਂ ਕਰਦਾ ਹੋ ਸਕਦਾ ਹੈ ਕਿ ਇਹ ਪਿਛਲੇ ਜਿਹੜਾ ਆਪਰੇਸ਼ਨ ਸਿੰਦੂਰ ਸ਼ੁਰੂ ਹੋਇਆ ਉਸ ਵੇਲੇ ਇਹ ਵੀ ਵੇਖਣ ਚ ਆਇਆ ਸੀਗਾ ਕਿ ਪਾਕਿਸਤਾਨ ਨੇ ਆਪਣੇ ਸਲੀਪਰ ਸੈਲ ਜਿਹੜੇ ਆਈਐਸਆਈ ਨੇ ਜਿਹੜੇ ਕਿ ਸਲੀਪਰ ਸੈਲ ਸੀਗੇ ਉਹ ਐਕਟੀਵੇਟ ਕੀਤੇ ਸੀਗੇ ਹੋ ਸਕਦਾ ਉਸ ਦੌਰਾਨ ਹੀ ਐਕਟੀਵੇਟ ਹੋਇਆ ਹੋਵੇ ਤੇ ਉਸ ਦੌਰਾਨ ਹੀ ਇਹ ਸਾਰੀ ਇਨਫੋਰਮੇਸ਼ਨ ਸਾਂਝੀ ਕਰਨੀ ਨੇ ਸ਼ੁਰੂ ਕੀਤੀ ਹੋਵੇ ਉਹ ਸਾਰਾ ਤਫਤੀਸ਼ ਦਾ ਵਿਸ਼ਾ ਵਾ ਤੇ ਉਹ ਆਪਾਂ ਵੇਖਾਂਗੇ ਕਿ ਬਈ ਇਹ ਇਨਫੋਰਮੇਸ਼ਨ ਜਿਹੜੀ ਸਾਂਝੀ ਕਰ ਰਿਹਾ ਸੀ ਉਹ ਕਿੰਨੇ ਚਿਰ ਤੋਂ ਕਰ ਰਿਹਾ ਸੀ ਆਪਰੇਸ਼ਨ ਸਿੰਦੂਰ ਜਿਹੜੀਆਂ ਜਾਣਕਾਰੀਆਂ ਕੋਲ ਸਾਹਮਣੇ ਆਈਆਂ ਜਿਹੜੀਆਂ ਫੋਟੋਗ੍ਰਾਫਸ ਜਾਂ ਕੋਈ ਦਿੱਤਾ ਗਿਆ ਉਹ ਆਰਮੀ ਦੀ ਗੱਡੀ ਬਿਜਲੀ ਇਹ ਦੇਖੋ ਕੋਈ ਜਿਹੜੇ ਆਪਣੀ ਮੋਕ ਡ੍ਰਿਲ ਚਲਦੀ ਸੀਗੀ ਬਲੈਕ ਆਊਟ ਡ੍ਰਿਲ ਚਲਦੀ ਸੀਗੀ ਉਹਦੇ ਦੌਰਾਨ ਵੀਡੀਓ ਬਣਾ ਕੇ ਪਾਉਂਦਾ ਸੀਗਾ ਇਥੇ ਦੀ ਜੋ ਕੋਈ ਆਰਮੀ ਦੀ ਮੂਵਮੈਂਟ ਹੁੰਦੀ ਸੀਗੀ ਉਹਨਾਂ ਦੀ ਫੋਟੋਆਂ ਖਿੱਚ ਕੇ ਪਾਉਂਦਾ ਸੀਗਾ ਇਸ ਤਰੀਕੇ ਦੀ ਕਾਫੀ ਸੈਂਸਿਟਿਵ ਇਨਫੋਰਮੇਸ਼ਨ ਹੈ ਜਿਹੜੀ ਆਪਾਂ ਖੁੱਲਕੇ ਤੁਹਾਡੇ ਨਾਲ ਕਲਾਸੀਫਾਈਡ ਇਨਫੋਰਮੇਸ਼ਨ ਸ਼ੇਅਰ ਨਹੀਂ ਕਰ ਸਕਦੇ ਤੁਹਾਨੂੰ ਹਿੰਟ ਦੇਤਾ ਗਿਆ ਮੇ ਕੋਈ ਨਸ਼ਾ ਆਪ ਰੰਦਾਦੀ ਹੈ ਇਹ ਤਾਂ ਤਫਤੀਸ਼ ਦਾ ਵਿਸ਼ਾ ਹੈ ਕਿ ਭਈ ਇਹ ਨਸ਼ੇ ਦੀ खेप ਵੀ ਮੰਗਵਾਉਂਦਾ ਸੀਗਾ ਜਾਂ ਸਿਰਫ ਪੈਸੇ ਕਰਕੇ ਕੰਮ ਕਰ ਰਿਹਾ ਸੀ ਦੇਖੋ ਪੂਰਾ ਪੂਰਾ ਨੈਟਵਰਕ ਜਿਹੜਾ ਖੰਗਾਲਾ ਜਾਏਗਾ ਲੇਟ ਨਾਈਟ ਇਹਦੀ ਕੱਲ ਐਫ ਆਈ ਆਰ ਹੋ ਕੇ ਅਰੈਸਟ ਪਈ ਹੈ ਤੇ ਪੂਰੇ ਨੈਟਵਰਕ ਤੇ ਸਾਡੀ ਟੀਮਾਂ ਜਿਹੜੀਆਂ ਬੜੀ ਕੈਪੇਬਲ ਹੈ ਉਹ ਕੰਮ ਕਰਦੀ ਪਈਆਂ ਤੇ ਨਾਲ ਹੋਰ ਜਿਹੜੇ ਜਿਹੜੇ ਬੰਦੇ ਟੱਚ ਦੇ ਵਿੱਚ ਸੀਗੇ ਤੁਹਾਨੂੰ ਕਲੂ ਮਿਲੇ ਆ ਉਹਨਾਂ ਤੇ ਵੀ ਜਿਹੜੀ ਇਸੇ ਕੇਸ ਦੇ ਵਿੱਚ ਕਾਰਵਾਈ ਕੀਤੀ ਜਾਵੇਗੀ ਇਹਦਾ ਹੁਣ ਆਪਾਂ ਡਿਟੇਲ ਕਢਵਾਈ ਸੀਗੀ ਜੀ ਪਾਸਪੋਰਟ ਇਹਦਾ ਬਣਿਆ ਹੋਇਆ ਹੈ 2018 ਦਾ ਉਹਨਾਂ ਸੇ ਲਿਖ ਕੇ ਭੇਜਿਆ ਹੋਇਆ ਹੈ ਕਿ ਇਹ ਟ੍ਰੈਵਲ ਇਹ ਕਿਹੜੇ-ਕਿਹੜੇ ਦੇਸ਼ 'ਚ ਇਹ ਟ੍ਰੈਵਲ ਕਰਕੇ ਆਇਆ ਹੈ ਕਿ ਵੀ ਪਾਕਿਸਤਾਨ ਗਿਆ ਕਿ ਨਹੀਂ ਗਿਆ ਉਹ ਸਾਰਾ ਕੁਝ ਜਾਂਚ ਦਰੰਤ ਤ ਤਾ ਲੱਗੂਗਾ